ਹਾਂਜੀ ਸਰ, ਕੀ ਨਾਮ ਹੈ ਤੇ ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਕੀ ਪੂਰਾ ਮਾਮਲਾ ਸੀ ਉਹ?
ਮੈਂ ਜਸਕਰਨ ਸਿੰਘ ਹਾਂ ਜੀ, ASI Punjab police ਬਠਿੰਡੇ ਤੋਂ, PCR ਦੇ ਵਿੱਚ ਡਿਊਟੀ ਕਰਦਾ ਇੱਥੇ।
ਜੀ, ਕੀ ਪੂਰਾ ਸੀ ਮਾਮਲਾ ਜਿਹੜੀ ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣੇ ਤੇਜ਼ੀ ਨਾਲ?
ਤੇ ਬੇਟੀ ਮੇਰੀ ਆ ਜਿਹੜੀ ਮਤਲਬ ਅੱਜ ਤੋਂ 2 ਸਾਲ ਪਹਿਲਾਂ ਨਿਊਜ਼ੀਲੈਂਡ ਦੇ ਵਿੱਚ ਸਟੱਡੀ ਕਰਨ ਵਾਸਤੇ ਗਈ ਸੀਗੀ ਤੇ ਹੁਣ ਉਹਦੀ ਸਟੱਡੀ ਪੂਰੀ ਹੋ ਗਈ ਸੀਗੀ ਤੇ 2 ਸਾਲ ਦੀ ਸਟੱਡੀ ਪੂਰੀ ਕਰਨ ਤੋਂ ਬਾਅਦ ਉਹਨੇ ਮਤਲਬ ਮੈਨੂੰ ਸਰਪ੍ਰਾਈਜ਼ ਦਿੱਤਾ ਆ ਕੇ।
ਹੂੰ
ਇਹਨੇ ਮੈਨੂੰ ਦੱਸਿਆ ਨਹੀਂ ਵੀ ਅਚਾਨਕ ਵੀ ਮੈਂ ਜਿਹੜੀ ਆ ਰਹੀ ਹਾਂ।
ਹੂੰ
ਤੇ ਵੀ ਉਸ ਤੋਂ ਬਾਅਦ ਆਉਣ ਤੋਂ ਬਾਅਦ ਹੀ ਮੈਨੂੰ ਉਦੋਂ ਜਦੋਂ ਮੈਂ ਡਿਊਟੀ 'ਤੇ ਬੈਠਾ ਸੀਗਾ ਇੱਥੇ, ਤੇ ਇਸ ਤਰ੍ਹਾਂ ਕਿ ਮਤਲਬ ਆ ਕੇ ਹੀ ਮੈਨੂੰ ਉਹਨੇ ਸਰਪ੍ਰਾਈਜ਼ ਦਿੱਤਾ ਵੀ ਮੈਨੂੰ ਡੈਡੀ ਮੈਂ ਆ ਕੇ ਮਤਲਬ ਮੈਨੂੰ ਬੜਾ ਇਸ ਚੀਜ਼ ਦਾ ਭਾਵੁਕ ਹੋਇਆ ਮੈਂ ਦੇਖ ਕੇ। ਮੈਨੂੰ ਐਂ ਲੱਗੇ ਵੀ ਬੇਟਾ ਤੂੰ ਇਸ ਤਰ੍ਹਾਂ, ਡੈਡੀ ਕਹਿੰਦੀ ਬਸ ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀਗਾ।
ਹੂੰ
ਤੇ ਬੱਚੇ ਮਤਲਬ ਅੱਡੋ ਅੱਡੀ ਸ਼ੌਂਕ ਹੁੰਦੇ ਆ ਬੱਚਿਆਂ ਦੇ, ਹੈ ਨਾ, ਤੇ ਬੱਚੇ ਮਤਲਬ ਖੁਸ਼ ਰਹਿਣ, ਇਸ ਕਰਕੇ ਆਪਾਂ ਕਹਿੰਦੇ ਪਰਮਾਤਮਾ ਸਭ ਦੇ ਇਹੋ ਜਿਹੇ ਤੰਦਰੁਸਤ ਬੱਚੇ ਹੋਣ ਤੇ ਮਤਲਬ ਸਭ ਨੂੰ ਇਸ ਤਰ੍ਹਾਂ ਲੱਗੇ ਵੀ ਬੇਟੀਆਂ ਜਿਹੜੀਆਂ ਖਾਸ ਕਰਕੇ ਨਾ, ਬੇਟੀ ਮੈਂ ਤਾਂ ਕਹਿਣਾ ਵੀ ਹਰੇਕ ਦੇ ਇੱਕ ਬੇਟੀ ਹੋਣੀ ਚਾਹੀਦੀ।
ਹੂੰ
ਜਿੰਨਾ ਚਿਰ ਬੇਟੀ ਨਹੀਂ ਹੁੰਦੀ ਬੰਦੇ ਨੂੰ ਦੁਨੀਆਂਦਾਰੀ ਦਾ ਨਹੀਂ ਪਤਾ ਲੱਗਦਾ। ਧੀਆਂ ਜਿਹੜੀਆਂ ਅੱਜ ਕੱਲ੍ਹ ਮਤਲਬ ਨਾਮ ਰੌਸ਼ਨ ਕਰਦੀਆਂ ਬੱਚਿਆਂ ਦਾ, ਮਾਂ ਪਿਓ ਦਾ ਅਤੇ ਆਪ ਦਾ ਵੀ।
ਹੂੰ।
ਅਤੇ ਇਸ ਤਰ੍ਹਾਂ ਕਰਕੇ ਵੀ ਬੱਚਿਆਂ ਨੂੰ ਮਤਲਬ ਧੀਆਂ ਨੂੰ ਖਾਸ ਕਰਕੇ ਪੜ੍ਹਾਉਣਾ ਲਿਖਾਉਣਾ ਚਾਹੀਦਾ। ਮੈਂ ਤਾਂ ਕਹਿਣਾ ਅੱਜ ਦੇ ਯੁੱਗ ਦੇ ਵਿੱਚ ਧੀਆਂ ਮੁੰਡਿਆਂ ਤੋਂ ਮਤਲਬ ਅੱਗੇ ਚੱਲ ਰਹੀਆਂ ਅਤੇ ਜਿੰਨਾ ਧੀਆਂ ਪਿਆਰ ਕਰਦੀਆਂ ਉਨਾ ਮਤਲਬ ਅਜੇ ਮੁੰਡੇ ਥੋੜ੍ਹਾ ਹੋ ਸਕਦਾ ਪਿੱਛੇ ਰਹਿ ਜਾਣ, ਅਤੇ ਧੀਆਂ ਜਿਹੜਾ ਮਾਂ ਪਿਓ ਦਾ ਨਾਮ ਹੀ ਰੌਸ਼ਨ ਕਰਦੀਆਂ ਅਤੇ ਧੀਆਂ ਨੂੰ ਮਤਲਬ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ।
ਅੱਛਾ, ਆਪਾਂ ਗੱਲ ਕਰੀਏ ਤਾਂ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਵੀ ਦੇਖੇ ਜਾ ਸਕਦੇ ਨੇ ਵੀਡੀਓ ਦੇ ਵਿੱਚ, ਉਹ ਫਿਰ ਇੰਨਾ ਭਾਵੁਕ ਹੋਣ ਦਾ ਕੀ ਕਾਰਨ ਰਿਹਾ ਜੀ?
ਉਹ ਮਤਲਬ ਮੈਨੂੰ ਇਸ ਤਰ੍ਹਾਂ ਇੱਕਦਮ ਹੀ ਲੱਗਿਆ ਨਾ, ਜਦੋਂ ਬੰਦਾ ਇੱਕਦਮ ਆ ਕੇ ਸਰਪ੍ਰਾਈਜ਼ ਦਿੰਦਾ, ਬੱਚਾ 2 ਸਾਲ ਤੋਂ ਬੱਚਾ ਆਪਾਂ ਨੂੰ ਮਤਲਬ ਨਾ ਮਿਲਿਆ ਹੋਵੇ ਤੇ ਇੱਕਦਮ ਬੱਚਾ ਆ ਕੇ ਆਪਣੇ ਇੱਕਦਮ ਸਾਹਮਣੇ ਆ ਜੇ, ਤਾਂ ਮੈਨੂੰ ਉਸ ਤਰ੍ਹਾਂ ਮਤਲਬ ਮੈਂ ਇੰਨੇ ਭਾਵੁਕ ਹੋ ਗਿਆ ਵੀ ਮੈਥੋਂ ਅਚੰਭਾ ਲੱਗ ਗਿਆ ਮੈਨੂੰ ਇਸ ਤਰ੍ਹਾਂ ਦਾ ਵੀ ਬੇਟਾ ਤੂੰ ਕਿੱਧਰੋਂ, ਮੈਂ ਉਹਨੂੰ ਪੁੱਛਿਆ ਵੀ ਬੇਟਾ ਤੂੰ ਕਿੱਧਰੋਂ?
ਅਚੰਭਾ ਜਿਹਾ ਜਿਵੇਂ ਹੋ ਜਾਂਦਾ।
ਕਹਿੰਦੀ ਡੈਡੀ ਮੈਂ ਤੁਹਾਨੂੰ ਸਰਪ੍ਰਾਈਜ਼ ਦਿੱਤਾ ਤੇ ਮੈਂ ਤੁਹਾਨੂੰ ਦੱਸਿਆ ਨਹੀਂ ਗਾ।
ਹੂੰ ਹੂੰ।
ਤੇ ਇਸ ਤਰ੍ਹਾਂ ਮਾਰਕ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਇਸ ਤਰ੍ਹਾਂ ਮਤਲਬ ਮੈਂ ਭਾਵੁਕ ਹੋ ਗਿਆ ਵੀ ਬੇਟਾ ਇਸ ਤਰ੍ਹਾਂ ਵੀ ਹੋ ਜਾਂਦਾ ਹੈਗਾ। ਤੇ ਇਸ ਕਰਕੇ ਵੀ ਖੁਸ਼ੀ ਦੇ ਹੰਝੂ ਸੀਗੇ ਜੀ, ਮੈਥੋਂ ਮਤਲਬ ਆਪਣੇ ਆਪ 'ਤੇ ਕੰਟਰੋਲ ਨਹੀਂ ਹੋਇਆ।
ਖੁਸ਼ੀ ਦੇ ਹੰਝੂ ਸੀਗੇ ਕਹਿੰਦੇ। ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਫਿਰ ਲੋਕ ਵੀ ਤੁਹਾਨੂੰ ਪੁੱਛ ਰਹੇ ਹੋਣਗੇ, ਕਿਸ ਤਰ੍ਹਾਂ ਲੱਗ ਰਿਹਾ, ਕਿੰਨੇ ਕੁ ਲੋਕ?
ਹਾਂ, ਲੋਕਾਂ ਦੇ ਮਤਲਬ ਕਮੈਂਟ ਵੀ ਆ ਰਹੇ ਜੀ, ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਵਧੀਆ ਕਿਹਾ ਵੀ ਇਸ ਤਰ੍ਹਾਂ ਕਰਕੇ ਬੱਚੇ ਜਿਹੜੇ ਆ ਵੀ ਹਰੇਕ ਬੰਦਾ ਜਿਹੜਾ ਮੈਨੂੰ ਫੋਨ ਕਰਕੇ ਪੁੱਛਦਾ ਸੀ, ਕਹਿੰਦਾ ਜੀ ਸਾਡੇ ਵੀ ਅਕਸਰ ਤੁਹਾਡੀ ਵੀਡੀਓ ਦੇਖ ਕੇ ਸਾਡੇ ਵੀ ਮਤਲਬ ਅੱਖਾਂ ਦੇ ਵਿੱਚ ਹੰਝੂ ਆ ਗਏ, ਅਸੀਂ ਵੀ ਭਾਵੁਕ ਹੋ ਗਏ।
ਹੂੰ ਹੂੰ
ਅੱਜ ਕੱਲ੍ਹ ਹਰੇਕ ਦੇ ਬੱਚੇ ਬਾਹਰ ਹੈ ਅਤੇ ਉਹ ਕਹਿੰਦੇ ਵੀ ਹਾਂ ਠੀਕ ਹੈ, ਬੱਚੇ ਕਹਿੰਦੇ ਵੀ ਚਲੋ ਤੰਦਰੁਸਤ ਰਹਿਣ ਅਤੇ ਇਸ ਤਰ੍ਹਾਂ ਕਰਕੇ ਵੀ ਵੀਡੀਓ ਜਿਹੜੀ ਹੈ ਉਹ ਮੈਨੂੰ ਬਹੁਤ ਬੰਦਿਆਂ ਨੇ ਫੋਨ ਕੀਤੇ ਆ।
ਹੂੰ।